ਕਹਿੰਦੇ ਨੇ, ਅਸਲ ਗੱਡੀ ਤਦ ਹੀ ਸਹੀ ਚੱਲਦੀ ਹੈ ਜਦ ਦੋਵੇਂ ਪਹੀਏ ਇੱਕੋ ਦਿਸ਼ਾ ਵਿੱਚ ਇੱਕੋ ਸਪੀਡ ਨਾਲ ਚੱਲਣ। ਉਸੇ ਤਰ੍ਹਾਂ ਗ੍ਰਹਿਸਥ ਜੀਵਨ ਇੱਕ ਕਲਾ ਵੀ ਹੈ ਅਤੇ ਇੱਕ ਜ਼ਿੰਮੇਵਾਰੀ ਵੀ। ਪਤੀ-ਪਤਨੀ ਗੱਡੀ ਦੇ ਦੋ ਪਹੀਏ ਹਨ, ਜੋ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਮੰਜ਼ਿਲ ਤੱਕ ਪਹੁੰਚਦੇ ਹਨ। ਜਿੱਥੇ ਪਿਆਰ, ਆਦਰ, ਸਮਝ, ਭਰੋਸਾ ਅਤੇ ਸਹਿਕਾਰ ਹੈ, ਉੱਥੇ ਹਰ ਮੁਸ਼ਕਿਲ ਛੋਟੀ ਲੱਗਦੀ ਹੈ ਅਤੇ ਹਰ ਖੁਸ਼ੀ ਦੁੱਗਣੀ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਗ੍ਰਹਿਸਥ ਜੀਵਨ, ਪਤੀ ਪਤਨੀ ਗੱਡੀ ਦੇ ਦੋ ਪਹੀਏ। ਗ੍ਰਹਿਸਥ ਜੀਵਨ ਮਨੁੱਖੀ ਜੀਵਨ ਦਾ ਸਭ ਤੋਂ ਮਹੱਤਵਪੂਰਨ ਪੜਾਅ ਹੈ। ਇਸ ਪੜਾਅ ਵਿੱਚ ਪਤੀ ਅਤੇ ਪਤਨੀ ਮਨੁੱਖੀ ਜੀਵਨ ਦੀ ਉਸ ਗੱਡੀ ਦੇ ਦੋ ਪਹੀਏ ਹਨ, ਜਿਸ ਨੂੰ ਸਹੀ ਰਸਤੇ, ਸਹੀ ਗਤੀ ਅਤੇ ਸਹੀ ਮੰਜ਼ਿਲ ਵੱਲ ਲੈ ਜਾਣ ਦੀ ਜ਼ਿੰਮੇਵਾਰੀ ਦੋਵਾਂ 'ਤੇ ਬਰਾਬਰ ਹੁੰਦੀ ਹੈ। ਜਿਵੇਂ ਗੱਡੀ ਇੱਕ ਪਹੀਏ ਨਾਲ ਨਹੀਂ ਚੱਲ ਸਕਦੀ, ਉਸੇ ਤਰ੍ਹਾਂ ਗ੍ਰਹਿਸਥ ਜੀਵਨ ਵੀ ਕੇਵਲ ਇੱਕ ਪਾਸੇ ਦੀ ਮਿਹਨਤ ਨਾਲ ਨਹੀਂ ਚੱਲ ਸਕਦਾ। ਪਤੀ ਪਤਨੀ ਦਾ ਰਿਸ਼ਤਾ ਸਿਰਫ ਨਾਮ ਦਾ ਨਹੀਂ, ਇਹ ਸਹਿਯੋਗ, ਸਮਝਦਾਰੀ, ਵਿਸ਼ਵਾਸ ਅਤੇ ਪਿਆਰ ਦੀ ਬੁਨਿਆਦ 'ਤੇ ਖੜ੍ਹਦਾ ਹੈ। ਜਦੋਂ ਪਤੀ ਘਰ ਪਰਿਵਾਰ ਦੀ ਰੱਖਿਆ ਅਤੇ ਭਲਾਈ ਲਈ ਮਿਹਨਤ ਕਰਦਾ ਹੈ, ਤਾਂ ਪਤਨੀ ਇਸ ਮਿਹਨਤ ਨੂੰ ਪਿਆਰ, ਸਮਝ ਅਤੇ ਘਰੇਲੂ ਪ੍ਰਬੰਧ ਨਾਲ ਸੁੰਦਰਤਾ ਦਿੰਦੀ ਹੈ। ਦੋਵੇਂ ਮਿਲ ਕੇ ਘਰ ਨੂੰ ਸਿਰਫ ਇੱਕ ਛੱਤ ਨਹੀਂ, ਸਗੋਂ ਇੱਕ ਮੰਦਰ ਬਣਾਉਂਦੇ ਹਨ, ਜਿੱਥੇ ਪਿਆਰ, ਇੱਜ਼ਤ ਅਤੇ ਸ਼ਾਂਤੀ ਵਸਦੀ ਹੈ। ਗੱਡੀ ਦੇ ਦੋ ਪਹੀਏ ਇੱਕ ਦੂਜੇ ਦੇ ਬਰਾਬਰ ਚੱਲਦੇ ਹਨ। ਜੇਕਰ ਇੱਕ ਪਹੀਆ ਰੁਕ ਜਾਵੇ ਤਾਂ ਕਮਜ਼ੋਰ ਜਾਂ ਕਮਜ਼ੋਰ ਹੋ ਜਾਏ ਤਾਂ ਗੱਡੀ ਹਿੱਲਣ ਲੱਗਦੀ ਹੈ, ਕਿਤੇ ਨਾ ਕਿਤੇ ਸੰਤੁਲਨ ਖੋ ਬੈਠਦੀ ਹੈ। ਇਸੇ ਤਰ੍ਹਾਂ ਜੇ ਪਤੀ ਪਤਨੀ ਵਿੱਚੋਂ ਕੋਈ ਇੱਕ ਆਪਣੀ ਜ਼ਿੰਮੇਵਾਰੀ ਨੂੰ ਨਾ ਨਿਭਾਏ ਜਾਂ ਰਿਸ਼ਤੇ ਦੀ ਕਦਰ ਨਾ ਕਰੇ, ਤਾਂ ਗ੍ਰਹਿਸਥ ਜੀਵਨ ਦਾ ਸੰਤੁਲਨ ਵੀ ਟੁੱਟ ਜਾਂਦਾ ਹੈ। ਇਸ ਲਈ ਦੋਵੇਂ ਪਾਸਿਆਂ ਤੋਂ ਬਰਾਬਰ ਦੀ ਮਿਹਨਤ, ਸਮਰਪਣ ਅਤੇ ਸਹਾਰਾ ਬਹੁਤ ਜ਼ਰੂਰੀ ਹੈ। ਇੱਕ ਸੁਖੀ ਗ੍ਰਹਿਸਥੀ ਵਿੱਚ ਮੁਸਕਾਨਾਂ ਸਾਂਝੀਆਂ, ਤਕਲੀਫਾਂ ਅੱਧੀਆਂ ਅਤੇ ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ ਹਨ। ਪਤੀ ਪਤਨੀ ਦਾ ਮਕਸਦ ਇੱਕ ਦੂਜੇ ਨੂੰ ਬਦਲਣਾ ਨਹੀਂ, ਸਗੋਂ ਸਮਝਣਾ, ਸਵੀਕਾਰਨਾ ਅਤੇ ਇੱਕ ਦੂਜੇ ਦੇ ਸੁਪਨਿਆਂ ਨੂੰ ਮਜ਼ਬੂਤ ਬਣਾਉਣਾ ਹੁੰਦਾ ਹੈ। ਜਿੱਥੇ ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਚੱਲਦੇ ਹਨ, ਉੱਥੇ ਜਿੰਨਾ ਵੀ ਮੁਸ਼ਕਿਲ ਰਸਤਾ ਹੋਵੇ, ਉਹ ਆਸਾਨ ਮਹਿਸੂਸ ਹੁੰਦਾ ਹੈ। ਅੱਜ ਦੇ ਯੁੱਗ ਵਿੱਚ ਜਦੋਂ ਤਣਾਅ, ਕੰਮ ਦੀ ਭੀੜ ਅਤੇ ਸਮੇਂ ਦੀ ਕਮੀ ਵੱਧਦੀ ਜਾ ਰਹੀ ਹੈ, ਤਾਂ ਪਤੀ ਪਤਨੀ ਵਿਚਕਾਰ ਖੁੱਲ੍ਹੀ ਗੱਲਬਾਤ, ਧੀਰਜ ਅਤੇ ਇੱਕ ਦੂਜੇ ਲਈ ਸਮਾਂ ਕੱਢਣਾ ਹੋਰ ਵੀ ਮਹੱਤਵਪੂਰਨ ਹੋ ਗਿਆ ਹੈ।
ਗ੍ਰਹਿਸਤ ਦੀ ਗੱਡੀ ਤਦ ਹੀ ਚੰਗੀ ਤਰ੍ਹਾਂ ਚੱਲਦੀ ਹੈ ਜਦੋਂ ਦੋਵੇਂ ਆਪਣੇ ਹਿੱਸੇ ਦੀ ਜ਼ਿੰਮੇਵਾਰੀ ਨਿਭਾਉਂਦੇ ਹਨ ਅਤੇ ਜ਼ਰੂਰਤ ਪੈਂਦਿਆਂ ਹੀ ਇੱਕ ਦੂਜੇ ਲਈ ਥੋੜ੍ਹਾ ਵੱਧ ਵੀ ਕਰ ਦਿੰਦੇ ਹਨ। ਗ੍ਰਹਿਸਤ ਜੀਵਨ ਇੱਕ ਸੁੰਦਰ ਯਾਤਰਾ ਹੈ, ਜਿੱਥੇ ਪਤੀ ਤੇ ਪਤਨੀ ਦੋਵੇਂ ਹੀ ਸਫ਼ਰ ਦੇ ਸਾਥੀ ਹਨ। ਉਹ ਦੋ ਪਹੀਏ ਹਨ ਜੋ ਇੱਕ ਦੂਜੇ ਦੇ ਬਿਨਾਂ ਅਧੂਰੇ ਹਨ। ਜੇ ਦੋਵੇਂ ਮਿਲ ਕੇ ਪਿਆਰ, ਸਮਝਦਾਰੀ ਅਤੇ ਵਿਸ਼ਵਾਸ ਦੇ ਰਾਹ 'ਤੇ ਚੱਲਣ ਤਾਂ ਜ਼ਿੰਦਗੀ ਦੀ ਗੱਡੀ ਨਾ ਸਿਰਫ ਚੰਗੀ ਤਰ੍ਹਾਂ ਚੱਲੇਗੀ, ਸਗੋਂ ਮੰਜ਼ਿਲ ਵੀ ਸੁੱਖ ਸ਼ਾਂਤੀ ਨਾਲ ਮਿਲਦੀ ਜਾਵੇਗੀ। ਗ੍ਰਹਿਸਤ ਜੀਵਨ ਕਿਸੇ ਇੱਕ ਦਿਨ ਵਿੱਚ ਨਹੀਂ ਬਣਦਾ। ਇਹ ਸਮੇਂ, ਸਮਝ, ਮਿਹਨਤ ਅਤੇ ਪਿਆਰ ਦੀਆਂ ਇੱਟਾਂ ਨਾਲ ਹੌਲੀ-ਹੌਲੀ ਤਿਆਰ ਹੁੰਦਾ ਹੈ। ਜਿਵੇਂ ਇੱਕ ਘਰ ਨੂੰ ਮਜ਼ਬੂਤ ਬਣਾਉਣ ਲਈ ਸਹੀ ਨੀਂਹ, ਮਜ਼ਬੂਤ ਕੰਧਾਂ ਅਤੇ ਠੀਕ ਛੱਤ ਦੀ ਲੋੜ ਹੁੰਦੀ ਹੈ, ਠੀਕ ਉਵੇਂ ਹੀ ਇੱਕ ਗ੍ਰਹਿਸਤੀ ਨੂੰ ਸਹਿਯੋਗ, ਵਿਸ਼ਵਾਸ ਅਤੇ ਪਿਆਰ ਦੀ ਲੋੜ ਹੁੰਦੀ ਹੈ। ਪਤੀ ਜਿੱਥੇ ਘਰ ਦੀ ਰੱਖਿਆ, ਆਰਥਿਕਤਾ ਅਤੇ ਬਾਹਰੀ ਜ਼ਿੰਮੇਵਾਰੀਆਂ ਸੰਭਾਲਦਾ ਹੈ, ਉੱਥੇ ਪਤਨੀ ਘਰ ਦੀ ਪ੍ਰਬੰਧਕੀ, ਬੱਚਿਆਂ ਦੀ ਦੇਖਭਾਲ, ਸੰਸਕਾਰਾਂ ਦੀ ਰੱਖਿਆ ਅਤੇ ਪਿਆਰ ਦਾ ਮਾਹੌਲ ਬਣਾਉਣ ਵਿੱਚ ਆਪਣਾ ਅਹਿਮ ਹਿੱਸਾ ਪਾਉਂਦੀ ਹੈ। ਦੋਵੇਂ ਮਿਲ ਕੇ ਉਹ ਤਸਵੀਰ ਬਣਾਉਂਦੇ ਹਨ ਜੋ ਪਰਿਵਾਰ ਕਹਾਉਂਦੀ ਹੈ। ਗੱਡੀ ਦੇ ਦੋ ਪਹੀਏ ਇੱਕ ਬਹੁਤ ਹੀ ਸ਼ਕਤੀਸ਼ਾਲੀ ਉਦਾਹਰਨ ਹੈ ਗ੍ਰਹਿਸਤੀ ਜੀਵਨ ਨੂੰ ਦਰਸਾਉਣ ਦੇ ਲਈ। ਗੱਡੀ ਤਦ ਹੀ ਚੱਲਦੀ ਹੈ ਜਦੋਂ ਦੋਵੇਂ ਪਹੀਏ ਇੱਕ ਗਤੀ ਨਾਲ, ਇੱਕ ਦਿਸ਼ਾ ਵਿੱਚ ਅਤੇ ਇੱਕੋ ਮੰਜ਼ਿਲ ਵੱਲ ਘੁੰਮਦੇ ਹਨ। ਜੇਕਰ ਇੱਕ ਪਹੀਏ ਦੀ ਰਫ਼ਤਾਰ ਵੱਧ ਹੋਵੇ ਜਾਵੇ ਤਾਂ ਗੱਡੀ ਡਿੱਗ ਜਾਂਦੀ ਹੈ। ਜੇਕਰ ਇੱਕ ਪਹੀਆ ਕਮਜ਼ੋਰ ਹੋ ਜਾਏ ਤਾਂ ਰਸਤਾ ਔਖਾ ਹੋ ਜਾਂਦਾ ਹੈ। ਜੇਕਰ ਇੱਕ ਪਹੀਆ ਰੁਕ ਜਾਵੇ ਤਾਂ ਗੱਡੀ ਬੇਕਾਰ ਹੋ ਜਾਂਦੀ ਹੈ। ਇਸ ਲਈ ਇਸ ਰਿਸ਼ਤੇ ਵਿੱਚ ਵਿਸ਼ਵਾਸ ਅਤੇ ਸਮਝਦਾਰੀ ਹੋਣਾ ਲਾਜ਼ਮੀ ਹੈ। ਇਸ ਰਿਸ਼ਤੇ ਦੀ ਇਹ ਵਿਸ਼ਵਾਸ ਅਤੇ ਸਮਝਦਾਰੀ ਹੀ ਆਤਮਾ ਹਨ। ਕਿਸੇ ਵੀ ਰਿਸ਼ਤੇ ਨੂੰ ਲੰਮਾ ਚਲਾਉਣ ਲਈ ਵਿਸ਼ਵਾਸ ਸਭ ਤੋਂ ਮਹੱਤਵਪੂਰਨ ਤੱਤ ਹੈ। ਪਤੀ ਪਤਨੀ ਜਦੋਂ ਇੱਕ ਦੂਜੇ ਦੇ ਆਧਾਰਿਤ ਰਹਿੰਦੇ ਹਨ ਤਾਂ ਉਹਨਾਂ ਦੇ ਵਿਚਕਾਰ ਦਾ ਨਾਤਾ ਹੋਰ ਮਜ਼ਬੂਤ ਹੋ ਜਾਂਦਾ ਹੈ। ਪਰ ਵਿਸ਼ਵਾਸ ਦੇ ਨਾਲ ਸਮਝਦਾਰੀ ਵੀ ਲਾਜ਼ਮੀ ਹੈ, ਕਿਉਂਕਿ ਕੋਈ ਵੀ ਗੱਡੀ ਸਿਰਫ ਪਹੀਏ ਨਾਲ ਨਹੀਂ ਚੱਲਦੀ।
ਉੱਥੇ ਸਟੀਅਰਿੰਗ ਵੀ ਲੋੜ ਲੋੜੀਂਦਾ ਹੁੰਦਾ ਹੈ। ਸਟੀਅਰਿੰਗ ਦਾ ਮਤਲਬ ਇੱਥੇ ਹੈ ਗੱਲਬਾਤ, ਖੁੱਲ੍ਹਾ ਸੰਚਾਰ, ਖੁੱਲ੍ਹੀ ਗੱਲਬਾਤ ਆਪਸ ਦੇ ਵਿੱਚ ਰਿਸ਼ਤੇ ਨੂੰ ਤੋੜਦਾ ਨਹੀਂ, ਸਗੋਂ ਜੋੜਦਾ ਹੈ। ਇਸ ਲਈ ਦੋਵਾਂ ਦੇ ਵਿਚਕਾਰ ਖੁੱਲ੍ਹੀ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ। ਕਿਸੇ ਵੀ ਇਸ਼ੂ ਨੂੰ ਲੈ ਕੇ, ਕਿਸੇ ਵੀ ਮੁੱਦੇ ਨੂੰ ਲੈ ਕੇ ਦੋਵਾਂ ਦੇ ਵਿਚਕਾਰ ਗੱਲਬਾਤ ਹੋਵੇਗੀ ਤਾਂ ਮਸਲੇ ਨਹੀਂ ਉਲਝਣਗੇ। ਇਸ ਰਿਸ਼ਤੇ ਦੇ ਵਿੱਚ ਇੱਕ ਦੂਸਰੇ ਦੇ ਲਈ ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ ਨੇ, ਜੋ ਕਿ ਉਸ ਰਿਸ਼ਤੇ ਨੂੰ ਬਚਾਉਣ ਦੇ ਲਈ ਖਾਦ ਦੀ ਤਰ੍ਹਾਂ ਕੰਮ ਕਰਦੇ ਹਨ। ਗ੍ਰਹਿਸਤੀ ਵਿੱਚ ਦੋਵੇਂ ਪਾਸਿਆਂ ਤੋਂ ਕਈ ਵਾਰ ਨਿੱਘੀਆਂ ਨਿੱਘੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ ਹਨ। ਕਦੇ ਪਤਨੀ ਆਪਣੀ ਖੁਸ਼ੀ ਛੱਡ ਕੇ ਪਰਿਵਾਰ ਦੀ ਲੋੜ ਪੂਰੀ ਕਰਦੀ ਹੈ ਅਤੇ ਕਦੇ ਪਤੀ ਆਪਣਾ ਸੁਪਨਾ ਮੁਲਤਵੀ ਕਰਕੇ ਪਤਨੀ ਦਾ ਸੁਪਨਾ ਪੂਰਾ ਕਰਦਾ ਹੈ। ਇਹ ਦੋਨੋਂ ਦੋਨਾਂ ਦੇ ਵੱਲੋਂ ਕੀਤੀਆਂ ਗਈਆਂ ਇਹੀ ਕੁਰਬਾਨੀਆਂ ਪਰਿਵਾਰ ਦੇ ਬੀਜ ਨੂੰ ਵੱਡੇ ਦਰੱਖਤ ਵਿੱਚ ਤਬਦੀਲ ਕਰਦੀਆਂ ਹਨ। ਇਸ ਰਿਸ਼ਤੇ ਦੇ ਵਿੱਚ ਖੁਸ਼ੀਆਂ ਅਤੇ ਦੁੱਖ ਸਾਂਝੇ ਕਰਨ ਨਾਲ ਹੌਲੇ ਹੁੰਦੇ ਹਨ। ਜਦੋਂ ਪਤੀ ਪਤਨੀ ਦੁੱਖ ਵਿੱਚ ਇੱਕ ਦੂਜੇ ਦਾ ਸਾਥ ਦਿੰਦੇ ਹਨ, ਤਾਂ ਉਦੋਂ ਦੁੱਖ ਦਾ ਬੋਝ ਅੱਧਾ ਹੋ ਜਾਂਦਾ ਹੈ। ਜਦੋਂ ਖੁਸ਼ੀਆਂ ਸਾਂਝੀਆਂ ਕਰਦੇ ਹਨ ਤਾਂ ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ ਹਨ। ਇੱਕ ਦੂਜੇ ਦਾ ਹੱਥ ਫੜ ਕੇ ਚੱਲਣ ਦੀ ਇਹ ਤਾਕਤ ਹੀ ਗ੍ਰਹਿਸਤੀ ਨੂੰ ਖਾਸ ਬਣਾਉਂਦੀ ਹੈ। ਅੱਜ ਦੇ ਸਮੇਂ ਵਿੱਚ ਗ੍ਰਹਿਸਥ ਜੀਵਨ ਵਿੱਚ ਬਹੁਤ ਚੁਣੌਤੀਆਂ ਹਨ। ਆਧੁਨਿਕ ਯੁੱਗ ਵਿੱਚ ਜਿੰਨਾ ਤਕਨਾਲੋਜੀ ਆਸਾਨੀ ਲੈ ਕੇ ਆਈ ਹੈ, ਉਨਾ ਹੀ ਇਸ ਨੇ ਦੂਰੀਆਂ ਵੀ ਵਧਾਈਆਂ ਹਨ। ਮੋਬਾਈਲ, ਜ਼ਿਆਦਾ ਕੰਮ ਦਾ ਤਣਾਅ, ਸਮੇਂ ਦੀ ਕਮੀ, ਸੋਸ਼ਲ ਮੀਡੀਆ ਦੀ ਤੁਲਨਾ, ਇਹ ਸਭ ਰਿਸ਼ਤਿਆਂ ਨੂੰ ਪ੍ਰਭਾਵਿਤ ਕਰ ਰਹੇ ਹਨ। ਇਸ ਲਈ ਅੱਜ ਦੇ ਸਮੇਂ ਵਿੱਚ ਇਕੱਠੇ ਸਮੇਂ ਬਿਤਾਉਣਾ, ਇੱਕ ਦੂਜੇ ਨਾਲ ਪਾਰਦਰਸ਼ਨਾ ਪਾਰਦਰਸ਼ਤਾ ਰੱਖਣਾ, ਸਮੇਂ ਸਮੇਂ 'ਤੇ ਇੱਕ ਦੂਜੇ ਨਾਲ ਧਿਆਨ ਅਤੇ ਪਿਆਰ ਵੰਡਾਉਣਾ ਬਹੁਤ ਜ਼ਰੂਰੀ ਹੋ ਗਿਆ ਹੈ।
ਗ੍ਰਹਿਸਤੀ ਜੀਵਨ ਦੀ ਆਤਮਿਕ ਤਾਕਤ ਹੈ ਸਹਿਯੋਗ। ਜੇ ਪਤੀ ਪਤਨੀ ਨੂੰ ਘਰ ਦੇ ਕੰਮਾਂ ਵਿੱਚ ਮਦਦ ਕਰੇ ਅਤੇ ਪਤਨੀ ਪਤੀ ਦੇ ਕੰਮ ਦੀਆਂ ਪਰੇਸ਼ਾਨੀਆਂ ਨੂੰ ਸਮਝੇ, ਤਾਂ ਇਹ ਨਾਤਾ ਹੋਰ ਪਵਿੱਤਰ ਹੋ ਜਾਂਦਾ ਹੈ। ਇਹ ਰਿਸ਼ਤਾ ਸਹਿਯੋਗ ਨਾਲ ਹੀ ਚੱਲਦਾ ਹੈ। ਸੋ ਅੰਤ ਵਿੱਚ ਗ੍ਰਹਿਸਥ ਜੀਵਨ ਇੱਕ ਸਾਂਝੀ ਯਾਤਰਾ ਹੈ, ਜਿੱਥੇ ਦੋਵੇਂ ਸਾਥੀ ਇੱਕ ਦੂਜੇ ਦੇ ਬਿਨਾਂ ਅਧੂਰੇ ਹਨ। ਜਿਵੇਂ ਗੱਡੀ ਦੇ ਦੋਵੇਂ ਪਹੀਏ ਬਰਾਬਰ ਮਹੱਤਵ ਰੱਖਦੇ ਹਨ, ਠੀਕ ਉਵੇਂ ਹੀ ਪਤੀ ਪਤਨੀ ਦੀ ਭੂਮਿਕਾ ਰਿਸ਼ਤੇ ਵਿੱਚ ਬਰਾਬਰ ਮਹੱਤਵ ਰੱਖਦੀ ਹੈ। ਜੇ ਦੋਵੇਂ ਪਹੀਏ ਮਿਲ ਕੇ ਇਕਸਾਰ ਚੱਲਣ, ਸਮਝਦਾਰੀ ਨਾਲ ਜੀਵਨ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ, ਤਾਂ ਗ੍ਰਹਿਸਤੀ ਦੀ ਇਹ ਗੱਡੀ ਸਿਰਫ ਚੱਲਦੀ ਨਹੀਂ, ਸਗੋਂ ਖੁਸ਼ਹਾਲੀ ਦੇ ਰਸਤੇ 'ਤੇ ਦੌੜਦੀ ਹੈ। ਇਹ ਗ੍ਰਹਿਸਥ ਜੀਵਨ ਦੀ ਅਸਲੀ ਸੁੰਦਰਤਾ ਹੈ। ਸੋ ਧੰਨਵਾਦ ਜੀ। ਪਲੀਜ਼ ਆਪਣੇ ਕਮੈਂਟ ਜ਼ਰੂਰ ਸ਼ੇਅਰ ਕਰਿਓ ਇਸ ਟੌਪਿਕ ਨਾਲ ਰਿਲੇਟਡ ਅਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ।